ਉਹ ਬਿਨ ਪਰਾਂ ਤੋਂ ਉੱਡੇ, ਅਸੀਂ ਉੱਡੇ ਪਰਾਂ ਦੇ ਨਾਲ, ਪਛਤਾਏ ਲਾ ਕੇ ਯਾਰੀਆਂ ਜਾਦੂਗਰਾਂ ਦੇ ਨਾਲ। ਸਤਿ ਸ੍ਰੀ ਅਕਾਲ ਜੀ, Live Punjabi TV ਦੇਖ ਰਹੇ ਹੋ, ਫਿਰ ਦੇਖਣਾ ਚਾਹੀਦਾ ਜੀ, ਜ਼ਿੰਦਗੀ ਦੇ ਵਿੱਚ ਚੰਗੀਆਂ ਚੀਜ਼ਾਂ ਨੂੰ ਦੇਖਣਾ ਚਾਹੀਦਾ, ਕਿਉਂਕਿ ਅੱਖੀਆਂ ਮਿਲੀਆਂ ਹੀ ਸਾਨੂੰ ਚੰਗੀਆਂ ਚੀਜ਼ਾਂ ਦੇਖਣ ਦੇ ਵਾਸਤੇ ਨੇ। ਹਾਂ, ਕਈ ਵਾਰ ਅਸੀਂ ਮਾੜੀਆਂ ਚੀਜ਼ਾਂ ਵੀ ਦੇਖ ਜਾਂਦੇ ਹਾਂ, ਕਈਆਂ ਮੰਤਰੀਆਂ ਦੀਆਂ ਫਿਲਮਾਂ ਵੀ ਦੇਖ ਜਾਂਦੇ ਹਾਂ। ਚਲੋ ਖੈਰ ਭਾਈ, ਹੁਣ ਕਰੀਏ ਕੀ, ਜੇ ਸਾਹਮਣੇ ਆ ਜਾਣ ਤਾਂ ਫਿਰ ਦੇਖਣੀਆਂ ਪੈਣੀਆਂ। ਤਾਂ ਖੈਰ, ਬਹੁਤ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਗੱਲਾਂ ਚੋਂ ਗੱਲ ਬਣਦਾ ਤੇ ਚਰਨਜੀਤ ਜੋਗੀ ਆਉਂਦਾ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਦੇ ਵਾਸਤੇ। ਤੁਹਾਡਾ ਸਾਰਿਆਂ ਦਾ ਦਿਲੀ ਇਸਤਕਬਾਲ ਇਸ ਗੱਲਾਂ ਚੋਂ ਗੱਲ ਦੇ ਵਿੱਚ। ਤੇ ਪਹਿਲੀ ਗੱਲ ਹੈ ਜੀ ਰੋਡ ਸ਼ੋਅ। ਆਏ ਹਾਏ ਹਾਏ, ਲੋਕਾਂ ਨੇ ਤੇ ਜ਼ਰੂਰਤ ਨੇ ਹੁਣ ਵੱਡੇ ਵੱਡੇ ਮੰਤਰੀ ਸੰਤਰੀ ਸਾਰੇ ਸੜਕਾਂ ਤੇ ਲੈ ਆਂਦੇ ਆ। ਓਹੋ, ਉੱਦਾਂ ਨਹੀਂ ਵੀ ਜਿੱਦਾਂ ਸੜਕਾਂ ਤੇ ਜਨਤਾ ਆਉਂਦੀ ਹੈ, ਨਹੀਂ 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 ਨਹੀਂ, ਉਹ ਤੇ ਆਪਣੇ ਮਤਲਬ ਨੂੰ ਆਏ ਹੋਏ ਆ ਨਾ ਵੀ ਵੋਟਾਂ ਮੰਗਣੀਆਂ। ਲਓ ਜੀ, ਲਗਾਤਾਰ ਚੱਲ ਰਹੇ ਨੇ ਰੋਡ ਸ਼ੋਅ, ਕਦੇ ਕਿਸੇ ਪਾਰਟੀ ਦਾ, ਕਦੇ ਕਿਸੇ ਧਿਰ ਦਾ, ਕਦੇ ਕਿਸੇ ਜਮਾਤ ਦਾ, ਕਦੇ ਕੋਈ ਆਪਣੇ ਚਾਰ ਕੁ ਬੰਦੇ ਲੈ ਕੇ ਤੁਰ ਪੈਂਦਾ। ਲਓ ਜੀ, ਇਸ ਰੋਡ ਸ਼ੋਅ ਦੇ ਦੌਰਾਨ ਜਿਸ ਰੋਡ ਸ਼ੋਅ ਦੀ ਮੈਂ ਗੱਲ ਕਰਨ ਲੱਗਾ, ਇਹ ਹੈ ਸੱਤਾ ਧਿਰ ਪਾਰਟੀ ਦੇ, ਜੀ ਹਾਂ, ਮੁੱਖ ਮੰਤਰੀ ਸਾਹਿਬ ਦਾ। ਪੰਜਾਬ ਦੇ ਮੁੱਖ ਮੰਤਰੀ ਮਾਨਯੋਗ bhagwantmann ਜੀ ਨੇ ਇੱਕ ਰੋਡ ਸ਼ੋਅ ਕੀਤਾ। ਉਸ ਰੋਡ ਸ਼ੋਅ ਦੇ ਦੌਰਾਨ ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਭਾਈ ਇਸ ਵਾਰ ਮੇਰਾ ਜਲੰਧਰ ਤੋਂ ਬੰਦਾ ਜਿਤਾ ਦਿਓ ਤਾਂ ਕਿ ਤੁਹਾਡੇ ਪੁੱਤ, ਭਰਾ, ਬੱਚੇ ਦਾ ਹੌਸਲਾ ਵੱਧ ਜਾਵੇ। ਹੌਸਲਾ ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ 92 ਵਿਧਾਇਕ ਦੇ ਕੇ ਵੀ ਪੰਜਾਬ ਨੇ ਵਧਾਇਆ ਸੀ। ਜੇਕਰ 92 ਵਿਧਾਇਕਾਂ ਦੇ ਨਾਲ ਵੀ ਤੁਹਾਡਾ ਹੌਸਲਾ ਨਾ ਵਧਿਆ, ਫਿਰ ਤਾਂ ਇੱਕ ਐਮਪੀ ਦੇ ਆਕਸੀਜਨ ਸਿਲੰਡਰ ਦੇ ਨਾਲ ਵੀ ਨਹੀਂ ਵਧਣਾ। ਪਰ ਖੈਰ, ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਬੜੀ ਦੌੜ ਲੱਗੀ ਹੋਈ ਹੈ ਕਿ ਇਹ ਸੀਟ ਜਿੱਤ ਲਈ ਜਾਵੇ ਔਰ ਇਹ ਸੀਟ ਵਕਾਰ ਦਾ ਸਵਾਲ ਬਣ ਗਈ ਹੈ ਔਰ ਇਸੇ ਸੀਟ ਨੂੰ ਜਿੱਤਣ ਦੇ ਵਾਸਤੇ ਸਾਰਾ ਲਾਮ ਲਸ਼ਕਰ aamaadmiparty ਦਾ ਲੱਗਾ ਹੋਇਆ। ਔਰ ਪਤਾ ਲੱਗਾ ਹੈ, ਕਹਿੰਦੇ ਵੀ ਦਿੱਲੀ ਦੇ ਮੁੱਖ ਮੰਤਰੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੀ ਆ ਰਹੇ ਨੇ ਤੇ ਆਪ ਵਾਗਡੋਰ ਸੰਭਾਲਣਗੇ ਇਸ ਜ਼ਿਮਨੀ ਚੋਣ ਦੀ। ਦੇਖਦੇ ਹਾਂ ਵੀ ਇਹ ਜ਼ਿਮਨੀ ਚੋਣ ਕਿਤੇ ਸੰਗਰੂਰ ਵਾਲਾ ਹੀ ਹਾਲ ਨਾ ਕਰ ਦੇਵੇ। ਖੈਰ, ਇਹ ਤਾਂ ਭਾਈ 13 ਮਈ ਨੂੰ ਪਤਾ ਲੱਗਣਾ, ਲੋਕ ਗੱਲਾਂ ਕਰਦੇ ਨੇ, ਟਕੋਰਾਂ ਲੋਕ ਕਰਦੇ ਨੇ। ਤੇ ਅਗਲੀ ਖਬਰ ਅਸੀਂ ਲੈ ਰਹੇ ਹਾਂ ਜੀ ਮਨੀਸ਼ ਸਿਸੋਦੀਆ। ਹੁਣ ਤੁਸੀਂ ਕਹਿਣਾ ਵੀ ਸਾਰੀਆਂ ਖਬਰਾਂ ਹੀ ਇੱਕੋ ਹੀ ਪਾਰਟੀ ਦੀਆਂ, ਨਹੀਂ ਜੀ, ਹੁਣ ਮੇਨ ਮੇਨ ਮੁੱਖ ਮੁੱਖ ਖਬਰਾਂ ਦੇ ਉੱਪਰ ਗੱਲਾਂ ਬਾਤਾਂ ਚੱਲ ਰਹੀਆਂ ਨੇ ਵੀ ਸਿਸੋਦੀਆ ਸਾਹਿਬ ਤਾਂ ਇਸ ਵੇਲੇ ਅੰਦਰ ਚੱਲ ਰਹੇ ਨੇ, ਬਾਹਰ ਕੀ ਚੱਲ ਰਿਹਾ ਉਹਨਾਂ ਨੂੰ ਕੁਝ ਨਹੀਂ ਪਤਾ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਬਾਹਰ ਹਸਪਤਾਲ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਦਾ ਇਲਾਜ ਚੱਲ ਰਿਹਾ। ਉਸ ਇਲਾਜ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਨੂੰ ਜ਼ਮਾਨਤ ਦੇ ਦਿਓ। ਦੇਖੋ ਬਈ, ਇਹ ਕੰਮ ਕਾਨੂੰਨ ਦਾ ਆ ਔਰ ਦੂਸਰਾ ਸਰਕਾਰ ਦੇ ਨਾਲ ਆਡਾ ਡਾਇਆ ਹੋਇਆ ਹੈ। ਸਰਕਾਰ ਹੁਣ ਇਸ ਮਸਲੇ ਦੇ ਵਿੱਚ ਜ਼ਮਾਨਤ ਦਿੰਦੀ ਆ ਜਾਂ ਨਹੀਂ ਦਿੰਦੀ, ਪਰ ਗੱਲ ਇਹ ਹੈ ਕਿ ਇਹ ਕੱਟੜ ਇਮਾਨਦਾਰ ਪਾਰਟੀ ਦੇ ਕਈ ਬੰਦੇ ਅੰਦਰ ਬਾਹਰ ਅੰਦਰ ਬਾਹਰ ਹੁੰਦੇ ਰਹਿੰਦੇ ਆ। ਗੱਲ ਇਹ ਆ ਅਸਲ ਦੇ ਵਿੱਚੋਂ। ਚਲੋ ਖੈਰ, ਮਿੱਟੀ ਪਾਓ, ਅੱਗੇ ਚੱਲਦੇ ਗੱਲ। ਚਰਨਜੀਤ ਸਿੰਘ ਚੰਨੀ, ਕਿਆ ਗੱਲ ਕਰਦੇ ਹੋ ਯਾਰ, ਮੈਂ ਤੇ ਸਾਰਾ ਹੀ ਕੰਮ ਕਰਦਾ। ਦੇਖੋ, ਉਹਨਾਂ ਨੂੰ ਬੱਕਰੀਆਂ ਵੀ ਚੋਣੀਆਂ ਆਉਂਦੀਆਂ, ਟੈਂਟ ਵੀ ਲਾਉਣਾ ਆਉਂਦਾ, ਉਹ ਪੱਠੇ ਵੀ ਵੱਢ ਲੈਂਦੇ ਆ ਔਰ ਉਹ ਕੀ ਕਹਿੰਦੇ ਆ, ਬਹੁਤ ਕੁਝ ਹੋਰ ਵੀ ਕਰ ਲੈਂਦੇ ਆ। ਔਰ ਜਲੰਧਰ ਦੀ ਜ਼ਿਮਨੀ ਚੋਣ ਦੇ ਵਿੱਚ ਆ ਕੇ ਉਹਨਾਂ ਨੇ ਤਾਂ ਆਟੋ ਵੀ ਚਲਾ ਕੇ ਦਿਖਾ ਦਿੱਤਾ। ਕਹਿੰਦੇ ਲੋਕੀ ਕਿਤੇ ਇਹ ਨਾ ਕਹਿਣ ਵੀ ਇਹਨਾਂ ਨੂੰ ਆਟੋ ਵੀ ਨਹੀਂ ਆਉਂਦਾ। ਆਟੋ ਦੀ ਕਿਆ ਗੱਲ ਕਰਦੇ ਯਾਰ, ਮੇਰੇ ਤੇ ਬਾਏਂ ਹੱਥ ਦਾ ਕੰਮ ਹੈ। ਉਹਨਾਂ ਨੇ ਆਟੋ ਵੀ ਚਲਾ ਕੇ ਦਿਖਾਇਆ ਤੇ ਨਾਲ ਦੀ ਨਾਲ ਕਿਸੇ ਦੀ ਮੋਟਰ ਤੇ ਬਹਿ ਕੇ ਰੋਟੀ ਵੀ ਖਾਧੀ ਹੈ। ਉਹ ਜਨਾਬ ਚੰਨੀ ਸਾਹਿਬ, ਜੇਕਰ ਇਦਾਂ ਦੇ ਕੰਮ ਜਾਂ ਖੇਖਣ ਪਹਿਲਾਂ ਕਿਤੇ ਕੀਤੇ ਹੁੰਦੇ ਨਾ, ਤਾਂ ਲੋਕਾਂ ਦੇ ਦਿਲਾਂ ਦੇ ਵਿੱਚ ਤੁਸੀਂ ਵਸ ਜਾਣਾ ਸੀ। ਹੁਣ ਲੋਕਾਂ ਨੂੰ ਪਤਾ ਕਿ ਸਾਡੀਆਂ ਮੋਟਰਾਂ ਤੇ, ਸਾਡੇ ਘਰਾਂ ਦੇ ਵਿੱਚ, ਸਾਡੇ ਸਿੰਡਲ ਜਿਹੇ ਨਿਆਣਿਆਂ ਦੇ ਨੱਕ ਸਾਫ਼ ਕਰਨ ਨੂੰ ਤੁਸੀਂ ਤਾਂ ਆਉਂਦੇ ਆ ਕਿ ਕਿਤੇ ਤੁਹਾਡੀ ਵੀ ਨੱਕ ਰਹਿ ਜਾਵੇ। ਚਲੋ ਖੈਰ ਭਾਈ, ਇਹ ਤੇ ਪਤਾ ਬਾਅਦ ਵਿੱਚ ਹੀ ਲੱਗਣਾ ਵੀ ਕੌਣ ਕਿੰਨੇ ਪਾਣੀ ਦੇ ਵਿੱਚ ਹੈ। ਤੇ ਅਗਲੀ ਖਬਰ ਸਕੂਲਾਂ ਦੇ ਨਾਲ ਜੁੜੀ ਹੋਈ ਆ। ਬਈ ਸਕੂਲਾਂ ਵਾਲੇ ਦੱਸਦੇ ਨੇ ਮਾਪਿਆਂ ਨੂੰ ਕਿ ਵਰਦੀਆਂ ਤੁਸੀਂ ਇੱਥੋਂ ਲੈਣੀਆਂ, ਕਿਤਾਬਾਂ ਤੁਸੀਂ ਇੱਥੋਂ ਲੈਣੀਆਂ, ਪੈਨ ਪੈਨਸਲਾਂ ਇੱਥੋਂ ਲੈਣੀਆਂ ਤੇ ਆਹ ਟਾਈਆਂ ਬੈਲਟਾਂ ਤੁਹਾਨੂੰ ਸਕੂਲੋਂ ਮਿਲ ਜਾਣੀਆਂ ਤੇ ਬਾਕੀ ਆਹ ਚੀਜ਼ ਮਿਲਣੀ, ਆਹ ਚੀਜ਼, ਫਲਾਨਾ ਢਮਕਾਨਾ ਯੇ ਵੋ। ਜਾਣੀ ਸਰਕਾਰ ਵਾਂਗੂ ਸਕੂਲ ਵੀ ਸਾਰੀਆਂ ਹਦਾਇਤਾਂ ਦੇ ਕੇ ਰੱਖਦੇ ਆ। ਇੱਥੋਂ ਤੱਕ ਕਿ ਜਿੱਦਾਂ ਹੁਣ ਸਰਕਾਰ ਨੇ ਵੀ ਕਿਹਾ ਨਾ ਵੀ ਤੁਹਾਡੀ ਥਾਲੀ ਦੇ ਵਿੱਚ ਆਹ ਨਹੀਂ ਹੋਣਾ ਚਾਹੀਦਾ, ਆਹ ਨਹੀਂ ਹੋਣਾ ਚਾਹੀਦਾ, ਇੱਦਾਂ ਹੀ ਹੁਣ ਜਿਹੜੇ ਸਕੂਲ ਨੇ ਉਹ ਦੱਸਦੇ ਨੇ, ਸੁਨੇਹੇ ਘੱਲਦੇ ਨੇ, ਮੈਸੇਜ ਕਰਦੇ ਨੇ ਕਿ ਤੁਹਾਡੇ ਬੱਚੇ ਦੇ ਟਿਫਨ ਦੇ ਵਿੱਚ ਕੀ ਹੋਣਾ ਚਾਹੀਦਾ। ਕਰ ਲਓ ਘਿਓ ਨੂੰ ਭਾਂਡਾ, ਅਖੇ ਘਰੇ ਖਾਣ ਨੂੰ ਨਹੀਂ, ਮਾਂ ਪੀਣ ਨੂੰ ਗਈ ਹੋਈ ਹੈ। ਵੀ ਜਿਹਦੇ ਘਰ ਦੇ ਵਿੱਚ ਜੋ ਤੁਸੀਂ ਚੀਜ਼ਾਂ ਲਿਖ ਲਿਖ ਕੇ ਭੇਜਦੇ ਹੋ ਉਹ ਨਾ ਹੋਣ, ਫਿਰ ਅਗਲਾ ਕੀ ਕਰੇ? ਉਹ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਉਹ ਭਾਈ ਜੇਕਰ ਅਗਲੇ ਦੇ ਕੋਲ ਐਡੀ ਸਮਰੱਥਾ ਨਾ ਹੋਵੇ ਤਾਂ ਫਿਰ ਕੀ ਕਰੇ? ਚੱਕ ਚੁਕਾ ਕੇ ਗੁਆਂਢੀਆਂ ਵੱਲ ਦੇਖ ਕੇ ਨਿਆਣਾ ਉਹਨਾਂ ਨੇ ਤੁਹਾਡੇ ਸਕੂਲ ਦੇ ਵਿੱਚ ਪਾਤਾ। ਹੁਣ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਫਰਮਾਇਸ਼ਾਂ ਕਰਦੇ ਹੋ, ਇੰਨੀਆਂ ਫਰਮਾਇਸ਼ਾਂ ਤੇ ਆਪ ਦੀ ਸਕੀ ਘਰ ਵਾਲੀ ਨਹੀਂ ਕਰਦੀ। ਨਹੀਂ, ਵੈਸੇ ਸਕੀ ਤੋਂ ਮਤਲਬ ਤੁਸੀਂ ਹੋਰ ਨਾ ਕੱਢ ਲਿਓ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਕਰਨੀਆਂ ਹੋਰ ਵੀ ਹੈਗੀਆਂ, ਪਰ ਕੀ ਕਰੀਏ, ਸਮੇਂ ਦੇ ਮੁਤਾਬਕ ਚੱਲਣਾ ਪੈਂਦਾ ਭਾਈ। ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਤੀਰ ਤੇ ਉਹੀ ਅਰਜਨ ਦੇ ਹੱਥ। ਤੇ ਜੇਕਰ ਸਮੇਂ ਦੇ ਮੁਤਾਬਕ ਚੱਲੋਗੇ ਤਾਂ ਕਦਰ ਪਵਾ ਲਓਗੇ, ਨਹੀਂ ਤਾਂ ਜਾਂਦੇ ਜਾਂਦੇ ਇੱਕ ਮੁਫਤ ਦੀ ਸਲਾਹ ਵੀ ਦੇਣੀ ਹੈ। ਸਲਾਹਾਂ ਦੇ ਤੁਹਾਨੂੰ ਪਤਾ ਸਾਡੇ ਕੋਲ ਤਾਂ ਸਲਾਹਾਂ ਦੇ ਟਰੱਕ ਭਰੇ ਪਏ ਨੇ। ਲਓ ਜੀ, ਜਾਂਦੇ ਜਾਂਦੇ ਤੁਹਾਨੂੰ ਇੱਕ ਸਲਾਹ ਦੇ ਦਈਏ, ਅੱਜ ਕੱਲ੍ਹ ਕਿਸੇ ਦੇ ਨਾਲ ਵੀ ਰੁੱਸਿਓ ਨਾ ਭੁੱਲ ਕੇ ਵੀ। ਹਾਂ, ਜੇਕਰ ਤੁਸੀਂ ਅੱਜ ਕਿਸੇ ਦੇ ਨਾਲ ਰੁੱਸ ਗਏ ਤਾਂ ਇੱਥੇ ਕੋਈ ਨਹੀਂ ਦੁਨੀਆ ਦੇ ਵਿੱਚ ਹੈਗਾ ਜਿਹੜਾ ਤੁਹਾਨੂੰ ਮਨਾਉਣ ਆਊ। ਫਿਰ ਐਵੇਂ ਮੂੰਹ ਚੱਕ ਕੇ ਬੈਠੇ ਰਹੋ ਤੇ ਸੋਚਦੇ ਰਹੋ, ਹਾਏ ਹਾਏ ਯਾਰ ਉਹਦੇ ਨਾਲ ਮੈਂ ਰੁੱਸ ਕਿਉਂ ਗਿਆ। ਸੋ ਭਾਈ ਅੱਜ ਦੇ ਸਮੇਂ ਦੇ ਵਿੱਚ ਰੁੱਸਣਾ ਸਖਤ ਮਨਾ ਹੈ, ਪਰ Live Punjabi TV ਦੇਖਣਾ ਸ਼ੁਰੂ ਕਰ ਦਿਓ। ਜਿਨ੍ਹਾਂ ਨੇ ਬਾਕੀਆਂ ਨੇ ਨਹੀਂ ਕੀਤਾ ਉਹਨਾਂ ਨੂੰ ਵੀ ਕਹਿ ਦਿਓ ਕਿ ਚਰਨਜੀਤ ਜੋਗੀ ਆਉਂਦਾ ਹੁੰਦਾ ਜੀ ਗੱਲਾਂ ਚੋਂ ਗੱਲ ਲੈ ਕੇ। ਫਿਲਹਾਲ ਹੁਣ ਜਾ ਰਿਹਾ, ਫਿਰ ਆਵਾਂਗੇ, ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਦੇਖਦੇ ਰਹੋ Live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.